ਇਸ ਵੇਲੇ ਦੀ ਵੱਡੀ ਖਬਰ ਸਾਹਮਣੇ ਆ ਰਹੀ ਹੈ ਕਿ ਸੋਸ਼ਲ ਮੀਡੀਆ ਇਨਫਲੂਐਂਸਰ ਦੀਪਿਕਾ ਲੂਥਰਾ ਨੂੰ ਧਮਕੀ ਭਰੀ ਈਮੇਲ ਭੇਜਣ ਵਾਲਾ ਇਹ ਇੱਕ ਸ਼ਖਸ ਨੂੰ ਜਿਹੜਾ ਆ ਪਟਿਆਲੇ ਤੋਂ ਗ੍ਰਿਫਤਾਰ ਕਰ ਲਿੱਤਾ ਗਿਆ। ਜੀ ਹਾਂ, ਇਸ ਦੀ ਜਾਣਕਾਰੀ ਅੱਜ ਸੀਪੀ ਅੰਮ੍ਰਿਤਸਰ ਸਰਦਾਰ ਗੁਰਪ੍ਰੀਤ ਸਿੰਘ ਭੁੱਲਰ ਵੱਲੋਂ ਜਿਹੜੀ ਜਾਣਕਾਰੀ ਅੱਜ ਦਿੱਤੀ ਗਈ। ਔਰ ਤੁਹਾਨੂੰ ਦੱਸ ਦਈਏ ਕਿ ਦੀਪਿਕਾ ਲੂਥਰਾ ਦੀ ਜਿਹੜੀ ਆ ਸਿਕਿਉਰਿਟੀ ਵੀ ਵਧਾ ਦਿੱਤੀ ਗਈ ਹੈ, ਜਿੱਥੇ ਉਸ ਨੂੰ ਜਿਹੜੇ ਦੋ ਮੁਲਾਜ਼ਮ ਉਸ ਦੇ ਘਰ ਦੇ ਬਾਹਰ ਖੜੇ ਸਨ, ਤਾਂ ਹੁਣ ਉਸ ਦੇ ਵਿੱਚ ਇਜ਼ਾਫਾ ਕਰ ਦਿੱਤਾ ਗਿਆ। ਹੁਣ 6 ਮੁਲਾਜ਼ਮ ਜਿਹੜੀ ਆ ਉਹ ਸਿਕਿਉਰਿਟੀ ਕਰਨਗੇ। ਹੁਣ ਉਸ ਤੋਂ ਬਾਅਦ ਉਸ ਦੇ ਘਰ ਦੇ ਬਾਹਰ ਜਿਹੜਾ ਇੱਕ ਬੈਰੀਗੇਡ ਵੀ ਲਗਾ ਦਿੱਤਾ ਗਿਆ ਹੈ। ਤਾਂ ਇਸ ਮਾਮਲੇ ਦੇ ਵਿੱਚ ਕੀ ਕੁਝ ਕਹਿ ਰਹੇ ਨੇ ਸੀਪੀ ਅੰਮ੍ਰਿਤਸਰ, ਆਓ ਤੁਹਾਨੂੰ ਵੀ ਦੱਸਦੇ ਹਾਂ।
ਗਈ ਸੀ ਤੇ ਮੈਂ ਉਹਨਾਂ ਨੂੰ ਪਰਸਨਲੀ ਵੀ ਮਿਲਿਆ ਸੀ। ਉਸ ਤੋਂ ਬਾਅਦ ਅਸੀਂ ਸਾਈਬਰ ਕ੍ਰਾਈਮ ਪੁਲਿਸ ਸਟੇਸ਼ਨ ਦੇ ਵਿੱਚ ਕੇਸ ਰਜਿਸਟਰ ਕੀਤਾ। ਉਸ ਤੋਂ ਬਾਅਦ ਉਦੋਂ ਜਿਹੜੀਆਂ ਧਮਕੀਆਂ ਆ ਰਹੀਆਂ ਸੀ, ਉਹਨਾਂ ਦੇ ਉੱਤੇ ਕੰਮ ਕਰ ਰਹੇ ਹਾਂ। ਰਮਨਦੀਪ ਜਿਹੜਾ ਪਟਿਆਲੇ ਦਾ ਰਹਿਣ ਵਾਲਾ, ਇਹਨੂੰ ਉੱਥੋਂ ਫੜਿਆ ਗਿਆ ਔਰ ਇਹਨੇ ਸਾਰਾ ਦਾ ਫੋਨ ਫੋਰੈਂਸਿਕ ਵਗੈਰਾ ਚੱਲ ਰਿਹਾ, ਹੁਣ ਪੇਸ਼ ਕੀਤਾ, ਤੁਹਾਨੂੰ ਪਤਾ ਹੀ ਹੈ, ਰਿਮਾਂਡ ਵੀ ਮਿਲਿਆ ਉਹਨੂੰ, ਪੁਲਿਸ ਰਿਮਾਂਡ। ਸੋ ਬੇਸਿਕਲੀ ਇਹ ਜ਼ਿਆਦਾਤਰ ਗੱਲ ਇਹ ਆਈ ਹੈ ਕੋਈ ਬਹੁਤਾ ਪੜ੍ਹਿਆ ਲਿਖਿਆ ਜਾਂ ਕੋਈ ਇਹੋ ਜਿਹਾ ਬੰਦਾ ਨਹੀਂ। ਉਹ ਕਹਿੰਦਾ ਬਾਕੀ ਵੀ ਕਹਿ ਰਹੇ ਸੀ ਮੈਂ ਕਰਤਾ, ਜੋ ਇਨੀਸ਼ੀਅਲ ਹੈ। ਸੋ ਇਹਦੀ ਲੰਬਾ ਰਿਮਾਂਡ ਹੁਣ ਲਿਆ ਔਰ ਇਹ 'ਚ ਹੋਰ ਵੀ ਲੋਕ ਅਸੀਂ ਬਾਈ ਈਵਨਿੰਗ ਜਾਂ ਕੱਲ ਤੱਕ ਫੜੇ ਜਾਣਗੇ।
ਕਿੰਨੇ ਦਿਨ ਦਾ ਰਿਮਾਂਡ ਹੈ? ਇਹਨੇ ਮੇਲ ਕੀਤੀਆਂ ਸੀਗੀਆਂ, ਈਮੇਲ ਕਰ ਰਿਹਾ ਸੀਗਾ?
ਹਾਂਜੀ, ਬਿਲਕੁਲ, ਉਹਨੇ ਕਨਫੈਸ ਵੀ ਕੀਤਾ ਹੈ ਤੇ ਉਹਦਾ ਸਾਡੇ ਕੋਲ ਪ੍ਰੂਫ ਵੀ ਆ ਗਿਆ।
ਸਰ, ਕਿੰਨੇ ਦਿਨ ਦਾ ਰਿਮਾਂਡ ਹੈ?
ਮੈਂ ਚੈੱਕ ਕਰਨਾ ਪਏਗਾ ਮੈਨੂੰ, I am not very clear about the remand. ਉਹ ਪੇਸ਼ ਕਰਨ ਗਏ ਹੋਏ ਸੀਗੇ, ਮੈਂ ਤਾਂ ਆਈ ਵਾਸ ਮੋਰ।